ਕੌਣ ਸੀ ਪਾਸ਼?
ਹੋ ਮੁੰਡਾ ਅੱਜ ਦਾ ਏ ਪਾਸ਼ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
ਤੇ Sidhu Moose Wala ਉਸ ਦੀ ਤੁਲਨਾ ਆਪਣੇ ਨਾਮ ਨਾਲ ਕਿਉਂ ਕਰਦਾ ਸੀ?
ਬਾਕੀ ਚੱਲੇ ਪਾਸ਼ ਦੇ ਵਿਚਾਰਾਂ ਵਾਂਗੂ ਨੀ, ਨੀ ਮੁੰਡਾ ਪਾਵਰ ਚ।
ਤੇ ਕੀ ਕਾਰਨ ਰਹੇ ਕਿ ਪਾਸ਼ ਦਾ ਵੀ ਸਿੱਧੂ ਵਾਂਗ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ? ਦੁਨੀਆ ਵਿੱਚ ਕਈ ਕਵੀ ਆਉਂਦੇ ਨੇ, ਪਰ ਕੁਝ ਕਵੀ ਆਪਣੀ ਕਲਮ ਨਾਲ ਦੁਨੀਆ ਨੂੰ, ਸਿਸਟਮ ਨੂੰ ਤੇ ਸੱਤਾ ਨੂੰ ਹਿਲਾ ਕੇ ਰੱਖ ਦਿੰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰ ਰਹੇ ਹਾਂ ਪਾਸ਼ ਦੀ, ਜਿਸ ਦੀ ਇੱਕ ਲਾਈਨ ਪੰਜਾਬ ਦੇ ਨਸ-ਨਸ ਵਿੱਚ ਦੌੜਦੀ ਹੈ: ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ।
फिर भी किसे डर लग रहा है कि पाश की यह कविता सरकारी किताबों के पन्नों से हटा दी जाए? सबसे खतरनाक होता है हमारे सपनों का मर जाना। यह कविता की एक पंक्ति है, मगर अपने आप में एक कविता है, पूरी कविता। जिन्हें बोलने से डर लगता है, वो अगर दिन में स्नान किए बगैर भी एक बार पढ़ लेंगे तो बोलने लगेंगे, किसी के भी सामने और किसी के भी खिलाफ।
ਪਾਸ਼ ਦਾ ਅਸਲੀ ਨਾਮ ਅਵਤਾਰ ਸਿੰਘ ਸੰਧੂ ਸੀ। 1950 ਵਿੱਚ ਜੰਮੇ ਇੱਕ ਸਧਾਰਨ ਪਰਿਵਾਰ ਦਾ ਲੜਕਾ। ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਐਡਾ ਵੱਡਾ ਕਵੀ ਬਣ ਜਾਵੇਗਾ। ਜਿਹੜੇ ਟਾਈਮ ਵਿੱਚ ਲੋਕ ਕਵਿਤਾ ਚ ਰੋਮਾਂਸ ਭਾਲਦੇ ਸੀ, ਪਾਸ਼ ਉਸ ਟਾਈਮ ਆਪਣੀਆਂ ਕਵਿਤਾਵਾਂ ਵਿੱਚ ਤਣਾਅ, ਇਨਸਿਕਿਉਰਿਟੀ, ਓਪਰੈਸ਼ਨਸ ਨੂੰ ਲਫ਼ਜ਼ਾਂ ਵਿੱਚ ਉਤਾਰਦਾ ਸੀ। ਉਹ ਕਵਿਤਾ ਨਹੀਂ ਲਿਖਦਾ ਸੀ, ਉਹ ਇੱਕ ਜੰਗ ਲਿਖਦਾ ਸੀ। ਪਾਸ਼ ਦੀ ਪੋਇਟਰੀ ਇੱਕ ਪੋਇਟਰੀ ਨਹੀਂ ਸੀ, ਉਹ ਇੱਕ ਹਥਿਆਰ ਸੀ। ਉਹ ਕਹਿੰਦਾ ਹੈ, ਕਵਿਤਾ ਵਿੱਚ ਲੋਕਾਂ ਦਾ ਹੱਕ ਹੁੰਦਾ ਹੈ। ਉਸ ਦੀ ਸਭ ਤੋਂ ਫੇਮਸ ਲਾਈਨ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਇਹ ਇੱਕ ਸ਼ੇਰ ਨਹੀਂ ਸੀ, ਇਹ ਇੱਕ ਵਾਰਨਿੰਗ ਸੀ। ਜਦੋਂ ਬੰਦੇ ਦੇ ਸੁਪਨੇ ਮਰ ਜਾਂਦੇ ਨੇ, ਉਹ ਸਮਾਜ ਲਈ ਸਭ ਤੋਂ ਖਤਰਨਾਕ ਬਣ ਜਾਂਦਾ ਹੈ। ਅੱਜ ਵੀ ਰੀਲ, ਸਪੀਚਸ ਤੇ ਸੌਂਗਸ 'ਚ ਇਹ ਲਾਈਨਾਂ ਬਹੁਤ ਚੱਲਦੀਆਂ ਨੇ, ਕਿਉਂਕਿ ਇੱਕ ਕੌੜਾ ਸੱਚ ਹੈ। ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਪੰਜਾਬੀ ਸਿੰਗਰਸ ਨੇ ਪਾਸ਼ ਨੂੰ ਹੀ ਕਿਉਂ ਇੰਨਾ ਪਸੰਦ ਕੀਤਾ। ਇਹਨਾਂ ਸਾਰੇ ਪੰਜਾਬੀ ਸਿੰਗਰਸ ਨੇ ਪਾਸ਼ ਦੀ ਗੱਲ ਕੀਤੀ ਹੈ। ਸਭ ਦੇ ਲਿਰਿਕਸ ਵਿੱਚ ਕਹੀਂ ਨਾ ਕਹੀਂ ਪਾਸ਼ ਦੀ ਰੈਵੋਲੂਸ਼ਨਰੀ ਸੋਚ ਦੇ ਰੰਗ ਮਿਲਦੇ ਨੇ, ਕਿਉਂਕਿ ਸਾਰੇ ਸਿੰਗਰਸ ਗੀਤ ਨੂੰ ਵਧੀਆ ਬਣਾਉਣ ਲਈ ਪਾਸ਼ ਦੀ ਫਿਲਾਸਫੀ ਨੂੰ ਫੋਲੋ ਕਰਦੇ ਨੇ, ਕਿਉਂਕਿ ਉਹਦੀ ਕਲਮ ਫਿਲਟਰ ਤੋਂ ਬਿਨਾਂ ਸੱਚ ਸੀ। ਪਾਸ਼ ਨੂੰ ਕਈ ਲੋਕ ਪੋਇਟ ਕਹਿੰਦੇ ਹਨ, ਪਰ ਉਹ ਪੋਇਟ ਤੋਂ ਜ਼ਿਆਦਾ ਇੱਕ ਵਿਚਾਰਧਾਰਾ ਸੀ। ਉਹ ਕਹਿੰਦਾ ਸੀ, ਜਿਹੜੀ ਕਵਿਤਾ ਲੋਕਾਂ ਲਈ ਨਹੀਂ, ਉਹ ਕਵਿਤਾ ਹੀ ਨਹੀਂ। ਉਹ ਕਵਿਤਾ ਵਿੱਚ ਲੋਕਾਂ ਦੇ ਹੱਕਾਂ ਬਾਰੇ ਗੱਲ ਕਰਦਾ ਸੀ ਤੇ ਉਸ ਦੀ ਕਲਮ ਨਿਰਪੱਖ ਸੀ ਤੇ ਇਹੀ ਉਸ ਦੀ ਸਭ ਤੋਂ ਵੱਡੀ ਕੁਆਲਿਟੀ ਸੀ। ਇਹੋ ਜਿਹੇ ਬੰਦੇ ਦੁਨੀਆ ਤੇ ਘੱਟ ਹੀ ਜੰਮਦੇ ਨੇ। ਤੇ 1980 ਦਾ ਪੰਜਾਬ ਹਿੰਸਾ, ਡਰ, ਸਿਆਸੀ ਤੇ ਗੋਲੀਬਾਰੀ ਨਾਲ ਭਰਿਆ ਹੋਇਆ ਸੀ। ਇੱਕ ਕਵੀ ਜੋ ਸੱਚ ਦੇ ਬਾਰੇ ਲਿਖਦਾ ਸੀ, ਐਸੇ ਦੌਰ ਵਿੱਚ ਕਿੰਨਾ ਕੁ ਟਾਈਮ ਸਰਵਾਈਵ ਕਰ ਸਕਦਾ ਸੀ? ਤੇ 23 ਮਾਰਚ 1988 ਨੂੰ ਪਾਸ਼ ਨੂੰ ਉਸਦੇ ਘਰ ਦੇ ਨੇੜੇ ਹਥਿਆਰਬੰਦ ਲੋਕਾਂ ਨੇ ਮਾਰ ਦਿੱਤਾ। ਉਸ ਟਾਈਮ ਉਹ ਸਿਰਫ 38 ਸਾਲਾਂ ਦਾ ਸੀ।
ਤੇ ਜਦੋਂ ਉੱਥੇ ਗਏ ਆ ਤੇ ਮੈਨੂੰ ਪਾਸ਼ ਨੇ ਉੱਥੋਂ ਵਾਪਸ ਭੇਜਤਾ।
ਤੇ ਪਿੱਛੇ ਗੋਲੀ ਚੱਲ ਗਈ।
ਉੱਥੇ ਲਾਗੇ ਹੀ ਇੱਕ ਅੰਬ ਦਾ ਬੂਟਾ ਆ, ਉੱਥੇ ਉਹ।
ਜਦੋਂ ਉਹ ਜਿਉਂਦਾ ਸੀ, ਲੋਕ ਉਸ ਤੋਂ ਡਰਦੇ ਸਨ। ਜਦੋਂ ਉਹ ਮਰ ਗਿਆ, ਉਹ ਲੋਕਾਂ ਲਈ ਲੈਜੈਂਡ ਬਣ ਗਿਆ। ਤੁਸੀਂ ਜਦ ਵੀ ਸਿਸਟਮ ਦੇ ਖਿਲਾਫ ਬੋਲਦੇ ਹੋ, ਇਨਜਸਟਿਸ ਦੇ ਖਿਲਾਫ ਖੜੇ ਹੁੰਦੇ ਹੋ, ਤਾਂ ਤੁਹਾਡੇ ਅੰਦਰ ਕਿਤੇ ਨਾ ਕਿਤੇ ਪਾਸ਼ ਦੀ ਸੋਚ ਬੈਠੀ ਹੁੰਦੀ ਹੈ। ਪਾਸ਼ ਮਰ ਤਾਂ ਗਿਆ, ਪਰ ਜਾਂਦਾ ਜਾਂਦਾ ਪੰਜਾਬ ਨੂੰ ਅਜਿਹੀਆਂ ਕਵਿਤਾਵਾਂ ਦੇ ਗਿਆ ਜੋ ਅੱਜ ਵੀ ਪੰਜਾਬ ਦੀਆਂ ਦਿਲ ਦੀਆਂ ਧੜਕਣਾਂ ਨੇ। ਤੇ ਹਾਂਜੀ ਦੋਸਤੋ, ਆਹ ਸੀ ਪਾਸ਼ ਦੀ ਕਹਾਣੀ ਤੇ ਪਾਸ਼ ਕੌਣ ਸੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।